ਲੈ ਵੀਰੋ, ਪਹੁੰਚ ਗਏ ਆਪਾਂ ਮਹਿਮੂਦਪੁਰ ਵਾਲੇ ਘੱਗਰ ਵਾ ਤੇ ਲੈਵਲ ਚੈੱਕ ਕਰ ਲਓ ਜੀ ਪਾਣੀ ਦਾ।
ਪੁਲ ਜ਼ਰੂਰ ਗਿਰਿਆ, ਹੋਰ ਗਿਰਨਾ ਗਿਰੋ।
ਤੇ ਚਾਰੇ ਪਾਸੇ ਬਈ ਦੇਖੋ ਇੰਨਾ ਜ਼ਿਆਦਾ ਪਾਣੀ ਹੋ ਗਿਆ।
ਸਾਹਿਬ ਦੇ ਬੰਦੇ ਖੜੇ ਨੇ ਗੱਡੀਆਂ ਖੜੀਆਂ ਮੋਟਰਸਾਈਕਲ।
ਤੇ ਤਿੰਨ ਤਰੀਕ ਕੀ ਅਪਡੇਟ ਦੇ ਰਹੇ ਹਾਂ ਆਪਾਂ ਵੀਰੋ, ਸ਼ਾਮ ਕੇ ਛੇ ਵਜੇ ਕਾ ਪੰਜਾਹ ਮਿੰਟ ਹੋ ਗਏ ਤੇ ਲੋਕ ਵੀ ਇੰਨੇ ਜ਼ਿਆਦਾ ਪਰੇਸ਼ਾਨ ਹੈ।
ਪਾਣੀ ਚੱਲ ਰਿਹਾ ਸਾਲੇ ਨੂੰ ਭੈਣ ਗਿਰਸੇ ਉਹ ਪਤਾ ਨਹੀਂ।
ਉਹ ਪਿੰਡ ਦੇ ਵਿੱਚ ਮਹਿਮੂਦਪੁਰ ਆਏ ਸਾਂ ਆਪਾਂ, ਇੱਧਰ ਦਾ ਜਲਾਹ ਤੋਂ ਆ ਗਏ ਤੇ ਉਹ ਤੇ ਬਾਈ ਉਹਦਾ ਕੱਲ ਨਾ ਚਰੀ ਖੜੀ ਸੀ, ਉਹ ਵੀ ਡੁੱਬ ਗਈ ਆ, ਉਹ ਜੀਰੀ ਦਾ ਤਾਂ ਪਤਾ ਹੀ ਨਹੀਂ ਦੇਖੋ। ਆਹ ਖੰਭੇ ਆਪਣੇ ਵਾਲੇ। ਤੇ ਬਾਕੀ ਦੇਖ ਲਓ ਖੰਭੇ ਦਾ ਲੈਵਲ ਚੈੱਕ ਕਰ ਲਓ। ਤੇ ਅੱਗੇ ਆ ਗਿਆ ਵੀ ਮਹਿਮੂਦਪੁਰ ਵਾਲਾ ਘੱਗਰ, ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਵੀ। ਹਾਂ ਵੀ ਦੀਪੂ, ਕੀ ਹਾਲਾਤ ਨੇ?
ਬਹੁਤ ਮਾੜੇ ਹਾਲਾਤ ਆ, ਪਾਣੀ ਪਾਣੀ ਹੋ ਰਿਹਾ ਚਾਰੇ ਪਾਸੇ।
ਤੇ ਬਾਈ ਅੱਜ ਪਹਿਲਾਂ ਆਪਣੇ ਨਾ ਆਪਾਂ ਜਦ ਵੀ ਵੀਡੀਓ ਪਾਵਾਂ, ਕਈ ਵੀਰ ਕਹਾਂ ਵੀ ਝੂਠ ਆ, ਫੇਕ ਆ। ਪਹਿਲਾਂ ਤਰੀਕ ਦੱਸੋ, ਟਾਈਮ ਦੱਸੋ।
ਤਰੀਕ ਤੋਂ ਅੱਜ ਤਿੰਨ ਤਰੀਕ ਆ, ਨੌਵਾਂ ਮਹੀਨਾ ਬਈ ਤਿੰਨ ਤਰੀਕ
ਤਿੰਨ ਤਰੀਕ ਆ ਵੀਰੇ, ਟਾਈਮ ਹੋ ਗਿਆ ਦੇਖ ਦੇਖੋ ਆਪਾਂ।
ਤੇ ਬਾਈ ਤਿੰਨ ਤਰੀਕ ਆ, ਨੌਵਾਂ ਮਹੀਨਾ ਦੋ ਹਜ਼ਾਰ।
ਦੋ ਹਜ਼ਾਰ ਪੱਚੀ,
ਛੇ ਵੱਜ ਕੇ ਪੈਂਤੀ ਮਿੰਟ ਹੋ ਗਏ।
ਪੈਂਤੀ ਮਿੰਟ
ਮੋਬਾਈਲ ਮਾ ਵੀ ਦੇਖ ਲਓ ਵੀ ਕਈ ਵੀਰ ਕਹਿੰਦੇ ਆ ਵੀ ਝੂਠ ਆ, ਦੇਖ ਲਓ।
ਛੇ ਵੱਜ ਕੇ ਪੈਂਤੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਆ ਜੀ ਫਿਰ ਤੁਹਾਡਾ ਇੱਕ ਵਾਰੀ ਨਵੇਂ ਦਿਨ ਤੇ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਵੀਰੋ ਅੱਜ ਆਪਾਂ ਖੜੇ ਆ ਪਿੰਡ ਜਲਾਹਖੇੜੀ, ਜਿਹੜਾ ਬਾਈ ਮਹਿਮੂਦਪੁਰ ਘੱਗਰ ਤੋਂ ਇੱਕ ਕਿਲੋਮੀਟਰ ਦੂਰ ਵਾ। ਤੇ ਬਾਈ ਇੱਧਰ ਦੇਖੋ ਸਾਰਾ ਘੱਗਰ ਓਵਰਫਲੋ ਹੋ ਗਿਆ ਤੇ ਝੋਨਾ ਵੀ ਡੁੱਬ ਗਿਆ ਦਿਖਾ ਦੇ। ਤੇ ਵੀ ਝੋਨਾ ਸਾਰਾ ਡੁੱਬ ਗਿਆ ਦੇਖੋ। ਤੇ ਬਈ ਸਾਰਾ ਦੇਖੋ ਇੱਧਰ ਸੜਕਾਂ 'ਤੇ ਪਾਣੀ ਚੱਲ ਗਿਆ। ਕਈ ਵੀਰ ਆਪਾਂ ਨੂੰ ਕਹਿੰਦੇ ਆ ਬਈ ਕਮੈਂਟ ਕਰਕੇ ਵੀ ਝੂਠ ਮਾਰ ਰਿਹਾ। ਤੇ ਘੱਗਰ ਬਈ ਓਵਰਫਲੋ ਹੋ ਗਿਆ। ਅੱਜ ਹੋ ਗਈ ਜਿਹੜੀ ਤਿੰਨ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਸ਼ਾਮ ਕੇ ਬਈ ਸਾਢੇ ਛੇ ਹੋ ਗਏ। ਤੇ ਇੱਧਰ ਦੇਖ ਲਓ ਬਈ ਜੀਰੀਆਂ 'ਮਾ ਪਾਣੀ ਤੇ ਸੜਕ ਵੀਰੋ ਸਿਰੇ ਤੱਕ ਦੇਖ ਲਓ ਸਾਰੀ ਉਹ ਮਤਲਬ ਪਾਣੀ ਫੁੱਲ ਹੋ ਗਿਆ, ਪਿੰਡ ਦੇ ਵਿੱਚ ਵੜ ਗਿਆ। ਤੇ ਉਹ ਕਰਕੇ ਸਾਹਮਣੇ ਦੇਖੋ ਸਾਰਾ ਪਾਣੀ ਵੜ ਗਿਆ ਤੇ ਇੰਨਾ ਜ਼ਿਆਦਾ ਪਾਣੀ ਆ ਗਿਆ। ਤੇ ਜਿਹੜਾ ਮਹਿਮੂਦਪੁਰ ਵਾਲਾ ਘੱਗਰ ਆ ਉਹ ਵੀ ਫੁੱਲ ਹੋ ਗਿਆ। ਤੇ ਆ ਨਾਲ ਲੱਗਦਾ ਪਿੰਡ ਆ ਇੱਕ ਜਿਹੜਾ ਜਲਾਹ ਖੇੜੀ ਪਿੰਡ ਆ, ਜਿਸ ਕੇ ਵਿੱਚ ਆ ਗਿਆ ਪਾਣੀ ਬਹੁਤ ਜ਼ਿਆਦਾ ਵੜਿਆ। ਤੇ ਉੱਧਰ ਵੀ ਬਈ ਦੁੜਦ ਵਾਲੀ ਸਾਈਡ ਵੜ ਗਿਆ ਤੇ ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ। ਤੇ ਪਹਿਲਾਂ ਤੁਹਾਨੂੰ ਘੱਗਰ ਦਿਖਾਉਂਦੇ ਆ ਕਿੰਨਾ ਜ਼ਿਆਦਾ ਹੋ ਗਿਆ। ਤੇ ਸ਼ਾਮ ਕੇ ਸਾਢੇ ਛੇ ਹੋ ਗਏ ਵੀਰੋ ਤੇ ਆਪਣਾ ਅੱਜ ਹੈਗੀ ਆ ਤਿੰਨ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ। ਤੇ ਪਾਣੀ ਦੇਖ ਲਓ ਬਈ ਪੂਰਾ ਫਲੋ ਪੂਰਾ ਵੱਧ ਗਿਆ। ਇੱਧਰ ਦੇਖ ਲਓ ਸਾਰੇ ਘਰ ਡੁੱਬ ਗਏ ਉੱਧਰ ਗਏ। ਕੱਟ
ਨਹੀਂ ਗਈ ਉਹ ਵਿੱਚ ਵਾਦੀ ਸਿੱਧੀ ਯਾਰ, ਇੰਜਨ ਵਜਾ ਚੜਦਾ।
ਆਏ ਚੱਲ ਵਿੱਚ ਵਿੱਚ ਚੱਲ ਰਿਹਾ ਚੁੱਪ ਹੋ ਜਾ।
ਹਾਂ, ਉਤਰਾ ਰੋਕ ਕਰ ਗਿਆ ਦਾ ਜਦ ਇਸ ਟਾਈਮ ਰੋਕਿਆ ਤਾਂ ਉਹਦੀ ਆ ਗਿਆ ਤਾ ਪਾਣੀ ਦਾ।
ਉਹ ਨੋ ਰਿਹਾ ਚੱਲ ਰਿਹਾ, ਹਵਾ ਮਾਰ ਰਿਹਾ ਹੈ ਉੱਪਰ ਪਿੱਛਾ।
ਹਣੀ ਮੋਟਰਸਾਈਕਲ ਨਾ ਜੂ ਬਈ।
ਹੁਣ ਨਹੀਂ ਬੜੀ ਚੱਲ ਰਿਹਾ ਯਾਰ, ਨਹੀਂ ਚੱਲਦੀ। ਲੈ ਗਈ ਹਵਾ।
ਕਿ ਪਾਣੀ ਚੈੱਕ ਕਰ ਲਓ ਬਈ, ਇਹ ਇੱਧਰ ਘੱਗਰ ਆ ਤੇ ਇੱਧਰ ਨੂੰ ਜਾਣ ਲੱਗ ਰਿਹਾ। ਦੇਖੋ ਜੀਰੀਆਂ ਨੂੰ ਪੂਰਾ ਪਾਣੀ ਇੱਧਰ ਨੂੰ ਜਾ ਰਿਹਾ, ਇੰਨੀ ਜੀਰੀਆਂ ਭਰ ਗਈਆਂ। ਤੇ ਇੱਧਰ ਪਿੰਡ ਆ ਗਿਆ ਵੀਰੋ ਆਪਣਾ ਬੁੱਢਣਪੁਰ ਪਿੰਡ ਤੇ ਕਈ ਪਿੰਡ ਹੋਰ ਲੱਗ ਰਹੇ ਆ। ਤੇ ਮੋਟਰਸਾਈਕਲ ਵੀ ਆਪਾਂ ਵੀਰੋ ਗਏ ਤੇ ਅੱਗਾ, ਪਰ ਮੋਟਰਸਾਈਕਲ ਗਏ ਨਹੀਂ ਕਿਉਂਕਿ ਗੋਡਾ ਗੋਡਾ ਜ਼ਿਆਦਾ ਪਾਣੀ ਆ, ਤੇ ਇਸ ਕਰਕੇ ਆਪਾਂ ਉਰੀ ਖੜਾ ਦਈਏ ਮੋਟਰਸਾਈਕਲ। ਬਾਕੀ ਇਹ ਪਿੰਡ 'ਚ ਵੀਰੋ ਪੂਰਾ ਪਾਣੀ ਵੜ ਗਿਆ। ਤੇ ਇੱਧਰ ਹੈਗਾ ਆਪਣਾ ਘੱਗਰ ਨਦੀ ਤੇ ਮਹਿਮੂਦਪੁਰ ਓਵਰਫਲੋ ਪਾਣੀ ਹੋ ਗਿਆ, ਉਹ ਵੀ ਤੁਹਾਨੂੰ ਜਾ ਕੇ ਦਿਖਾਉਂਦੇ ਆ। ਚਲੋ ਫਿਰ ਤੁਹਾਨੂੰ ਦਿਖਾਉਂਦੇ ਆ। ਉਹ ਆ ਗਿਆ ਦੇਖੋ ਮਹਿਮੂਦਪੁਰ ਵਾਲਾ ਘੱਗਰ, ਤੇ ਇੱਧਰ ਬਈ ਪਿੰਡ ਤੇ ਇੱਧਰ ਜਲਾਹ ਪਿੰਡ ਆ ਤੇ ਘੱਗਰ ਉਹ ਦੇਖ ਸਾਹਮਣੇ ਆ। ਦੇਖ ਲਓ ਜੀ, ਤੁਹਾਨੂੰ ਟਾਈਮ ਵੀ ਦਿਖਾਉਂਦੇ ਆ। ਦੇਖੋ ਤਿੰਨ ਤਰੀਕ ਛੇ ਵੱਜ ਕੇ ਅਠਾਈ ਮਿੰਟ ਹੋ ਗਏ। ਤੇ ਅਪਡੇਟ ਦੇ ਕਿ ਜਿਹੜਾ ਵੀ ਪਿੱਛੇ ਤੋਂ ਵੀ ਉਹ ਵੀ ਤੁਹਾਨੂੰ ਵੀਡੀਓ ਜ਼ਰੂਰ ਆਪਾਂ ਪਾ ਕੇ ਦਿਖਾਵਾਂਗੇ। ਤੇ ਪਹਿਲਾਂ ਤੁਹਾਨੂੰ ਘੱਗਰ ਦਾ ਵਿਊ ਦਿਖਾਈਏ ਅੱਜ ਦਾ, ਕਿੰਨਾ ਜ਼ਿਆਦਾ ਪਾਣੀ ਓਵਰਫਲੋ ਹੋ ਰਿਹਾ। ਤੇ ਇੱਧਰ ਬਈ ਝੋਨਾ ਦੇਖ ਲਓ, ਫੁੱਲ ਪੂਰੀ ਸਪੀਡਾਂ ਪੱਕਿਆ ਖੜਿਆ। ਤੇ ਇੱਧਰ ਬਈ ਪਾਣੀ ਦਾ ਕਹਿਰ, ਤੇ ਆਹ ਦੇਖ ਲਓ ਬਈ, ਤੇ ਉਹ ਸਾਹਮਣੇ ਚੈੱਕ ਕਰ ਲਓ ਬਈ ਪਾਣੀ ਉਹ ਪਾਣੀ ਹੋਇਆ ਪਿਆ। ਤੇ ਇੱਧਰ ਪਿੰਡਾਂ ਵੱਲ ਨੂੰ ਜਾ ਰਿਹਾ ਵੀ ਜਿਹੜਾ ਪਿੰਡ ਆਪਾਂ ਤੁਹਾਨੂੰ ਪਿੱਛੇ ਛੱਡਿਆ ਜਲਾਹ ਗੇਟ, ਤੇ ਉਸੋਂ ਵੜ ਗਿਆ, ਫੁੱਲ ਪਾਣੀ ਹੋਇਆ ਪਿਆ ਵੀ ਜਿਹੜਾ ਆਪਾਂ ਤੁਹਾਨੂੰ ਦਿਖਾਇਆ। ਤੇ ਉੱਧਰ ਬਾਈ ਜਿਹੜਾ ਇੱਕ ਦੁਰਦ ਪਿੰਡ ਆ, ਮਤਲਬ ਘੱਗਰ ਕੇ ਮਹਿਮੂਦਪੁਰ ਕੇ ਨਾਲ ਲੱਗ ਰਿਹਾ, ਉਹ ਪਿੰਡ ਵੀ ਡੁੱਬ ਗਿਆ, ਉਹ ਵੀ ਤੁਹਾਨੂੰ ਜ਼ਰੂਰ ਦਿਖਾਵਾਂਗੇ ਆਪਾਂ। ਪਹਿਲਾਂ ਪਾਣੀ ਦਾ ਜਿਹੜਾ ਲੈਵਲ ਆ ਅੱਗੇ ਤੇ ਵੀ ਤੁਸੀਂ ਦੇਖ ਹੀ ਸਕਦੇ ਹੋ, ਫੁੱਲ ਪੂਰਾ ਪੱਕਿਆ ਖੜਿਆ। ਤੇ ਇਸ ਵਾਰ ਦੇਖੋ ਬਈ ਕੀ ਬਣਦਾ। ਤੇ ਚਲੋ ਫਿਰ ਫਿਰ ਤੁਹਾਨੂੰ ਦਿਖਾਵਾਂਗੇ ਘੱਗਰ ਦਾ ਲੈਵਲ ਕਿੰਨਾ ਵੱਧ ਗਿਆ। ਤੇ ਇੱਧਰ ਪਾਣੀ ਦੇਖ ਲਓ ਬਈ, ਲੋਕਾਂ ਕੇ ਜਿਹੜੇ ਕਹਿੰਦੇ ਚਾਰੇ ਵੱਢਣ ਤੋਂ ਵੀ ਔਖੇ ਹੋ ਗਏ, ਇੰਨੇ ਜ਼ਿਆਦਾ ਮਤਲਬ ਪਾਣੀ ਵੱਧ ਗਿਆ। ਲੈ ਵੀਰੋ ਆਪਾਂ ਆ ਗਏ ਹੁਣ ਭਸਮੜੇ ਕੇ ਜਿਹੜੇ ਮਤਲਬ ਭਸਮੜਾ ਖੜੇ ਆ ਇਸ ਟਾਈਮ ਤੇ।
ਨਾ ਕਰਾ ਨਾ ਕਰਾ।
ਭਸਮੜਾ ਦਾ ਵੀਰੋ ਲੈਵਲ ਚੈੱਕ ਕਰ ਲਓ, ਘੱਗਰ ਕਿੰਨੀ ਤੇਜ਼ ਪਾਣੀ ਆ ਰਿਹਾ। ਤੇ ਇੱਧਰ ਦੇਖ ਲਓ ਬਈ, ਕਈ ਵੀਰ ਕਰਦੇ ਝੂਠਾਂ ਤੇ ਅੱਜ ਕੀ ਅਪਡੇਟ ਆ ਵੀਰੋ ਤਿੰਨ ਤਰੀਕ ਕੀ। ਇਹ ਦੇਖੋ ਵੀ ਪਾਣੀ ਕਿਸ ਤਰ੍ਹਾਂ ਜੀਰੀ ਮਨ ਲੱਗਿਆ ਚੱਲਣ ਤੇ ਪੂਰਾ ਇੱਧਰ ਦੇਖ ਲਓ ਤੁਰ ਲਿਆ ਇੱਧਰ ਨੂੰ, ਜਿਹੜੇ ਪਿੰਡ ਮਾ ਦੇ ਪਏ ਉੱਧਰ ਹੀ ਤੁਰਨ ਲੱਗਿਆ ਇਹ ਸਾਰਾ ਪਾਣੀ ਦੇਖੋ।
ਇੱਧਰ ਨਹੀਂ ਮਰ ਵਿੱਚ
ਤੇ ਉੱਧਰ ਤਾਂ ਵੀਰੋ ਚਲੋ ਰਿਹਾ, ਉਹ ਸਾਹਮਣੇ ਦੇਖੋ, ਇਹ ਇੱਧਰ ਦੇਖੋ ਵੀ ਸਾਰੇ ਪਾਣੀ ਤੁਰ ਲਿਆ ਬਈ ਪਿੰਡ ਵੱਲ ਨੂੰ।
ਸਕੂਟਰੀ ਵੀ ਨਹੀਂ ਕਿੱਤਾ ਬੰਦੇ ਜਿਹੜੀ ਛੋਟੇ ਨੇ ਵੀਡੀਓ ਪਾਈ ਆ ਮੈਂ ਮੋਟਰਸਾਈਕਲ ਦੇ ਸੁਣ ਮੋਟਰਸਾਈਕਲ ਦੇ ਵਿੱਚੋਂ ਹੀ ਲੰਘ ਰਹੇ ਸਕੂਟਰੀ
ਬਾਕੀ ਕਈ ਵੀਰ ਕਹਿੰਦੇ ਆ ਵੀ ਲੈਵਲ ਚੈੱਕ ਕਰ ਲਓ ਪਾਣੀ ਦਾ, ਕਿੰਨੀ ਸਪੀਡ ਮਾਰਿਆ ਪਾਣੀ ਦੇਖੋ।
ਬੰਦ ਹੋ ਗਈ। ਮੋਟਰਸਾਈਕਲ ਚਾੜਦਾ ਨਾ
ਹੌਲੀ ਹੀ ਤਾਂ ਹੋਊਗਾ ਹੀ
ਤੇ ਭਸਮੜਾ ਖੜੇ ਆ ਵੀਰੋ ਆਪਾਂ ਅਜੇ, ਭਸਮੜਾ ਕੇ ਵਿੱਚ ਨੂੰ ਪਾਣੀ ਮਤਲਬ ਨਿਕਲ ਗਿਆ ਤੇ ਪਿੰਡਾਂ ਵੜ ਗਿਆ।
ਚਾਰ ਚਾਰ ਵੜ ਗਈ ਨੀਚੇ
ਤੇ ਉੱਧਰ ਦੇਖੋ ਉੱਧਰ ਵੀ ਜਾ ਰਿਹਾ ਤੇ ਇੱਧਰ ਨੂੰ ਵੀ ਤੇ ਦੇਖੋ ਇਹ ਇੱਧਰ ਨੂੰ ਵੀ ਚੱਲ ਲਿਆ।
ਨਾ ਊੜਾ ਬਹੁਤ ਆ, ਪਰ ਭੱਜਾ ਬਹੁਤ ਕਦੀ ਹੋਵਾ ਮੋਟਰ ਤੇਜ਼ ਭੱਜਾ ਪਾਣੀ
ਪਿੱਛਾ ਬਈ ਬੜਲੀ ਪਿੰਡੋਂ ਬੰਨ ਜਿਹੜਾ ਟੁੱਟ ਗਿਆ ਤੇ ਟੁੱਟਣ ਵਾਲਾ ਹੀ ਆ ਵੈਸੇ, ਅੱਜ ਰਾਤ ਨੂੰ ਦੇਖੋ ਕੀ ਬਣਦਾ।
ਬੱਚਾ ਕੱਢ ਰਹੇ ਮੈਂ ਜਾਣ ਦੇ ਕੁਛ ਨਹੀਂ ਹੁੰਦਾ ਵੀ ਕਿੰਨਾ ਐਕਟਿਵਾ ਦੇ ਜੁਗਾੜ ਦੇ ਵਿੱਚ
ਬਾਕੀ ਜੇ ਉਹ ਟੁੱਟ ਗਿਆ ਬਈ ਆਪਣੇ ਪਿੰਡ ਦੌਲਤਪੁਰ ਮਾ ਪਾਣੀ ਆ ਜਾਗਾ ਫੁੱਲ ਸਪੀਡ। ਪਾਣੀ ਸਪੀਡ ਚੈੱਕ ਕਰ ਲਓ ਪਹਿਲਾਂ ਤੁਸੀਂ।
ਬੈਟਰੀ ਮੋਟਰ ਦੀ ਮਾਰ ਤੇ ਜਾਣੀ ਨਹੀਂ
ਉੱਤੇ ਸੁੱਖ ਪਰ ਦੌੜਾ
ਤੇ ਉੱਧਰ ਵੀ ਦੇਖ ਲਓ ਵੀ ਵੜ ਗਿਆ ਝੋਨੇ 'ਚ ਪਾਣੀ।
ਉਹ ਬੁਲਬੁਲੇ ਦੇਖੋ ਇੱਧਰ ਆਉਂਦੇ ਪਏ ਨੇ ਪਾਣੀ।
ਬਾਕੀ ਵੀਰਾਂ ਨੂੰ ਪੁੱਛਦੇ ਆਂ, ਵੀਰੋ ਕੀ ਹਾਲਾਤ ਨੇ?
ਬਹੁਤ ਮਾੜੇ ਹਾਲਾਤ ਆ ਐਤਕੀ ਤਾਂ, ਪੁੱਛਣਾ ਵੱਧਦਾ ਹੀ ਆ ਰਿਹਾ, ਘਟਾ ਤੋਂ।
ਡੁੱਬਣਗੇ, ਖਤਮ ਰਾਤ ਤੱਕ ਕਹਾਣੀ।
ਹਾਂ ਵੀ ਦੀਪੂ, ਕੀ ਹਾਲਾਤ ਨੇ?
ਬਹੁਤ ਮਾੜੇ ਹਾਲਾਤ ਆ, ਪਾਣੀ ਪਾਣੀ ਹੋ ਰਿਹਾ ਚਾਰੋਂ ਪਾਸਾ।
ਤੇ ਬਾਈ ਅੱਜ ਪਹਿਲਾਂ ਆਪਣੇ ਨਾ ਆਪਾਂ ਜਦ ਵੀ ਵੀਡੀਓ ਪਾਵਾਂ, ਕਈ ਵੀਰ ਕਹਾਂ ਵੀ ਝੂਠ ਆ, ਫੇਕ ਆ, ਪਹਿਲਾਂ ਤਰੀਕ ਦੱਸੋ, ਟਾਈਮ ਦੱਸੋ।
ਤਿੰਨ ਤਰੀਕ ਆ ਵੀਰੇ, ਟਾਈਮ ਹੋ ਗਿਆ, ਦੇਖ ਦੇਖ ਆਪਾਂ
ਤਰੀਕ ਤੋਂ ਅੱਜ ਤਿੰਨ ਤਰੀਕ ਆ, ਨੌਵਾਂ ਮਹੀਨਾ ਬਈ ਤਿੰਨ ਤਰੀਕ ਦੋ ਹਜ਼ਾਰ ਪੱਚੀ,
ਤੇ ਬਾਈ ਤਿੰਨ ਤਰੀਕ ਆ, ਨੌਵਾਂ ਮਹੀਨਾ ਦੋ ਹਜ਼ਾਰ,
ਛੇ ਵੱਜ ਕੇ ਪੈਂਤੀ ਮਿੰਟ ਹੋ ਗਏ,
ਪੈਂਤੀ ਮਿੰਟ ਹੋ ਗਏ।
ਮੋਬਾਈਲ ਮਾ ਵੀ ਦੇਖ ਲਓ ਵੀ ਕਈ ਵੀਰ ਕਹਿੰਦੇ ਆ ਵੀ ਝੂਠ ਆ, ਦੇਖ ਲਓ ਛੇ ਵਜੇ ਕਾ ਪੈਂਤੀ ਮਿੰਟ ਆ, ਤਰੀਕ ਤਿੰਨ ਸਤੰਬਰ ਦੇਖ ਲਓ।
ਛੇ ਵੱਜ ਕੇ ਪੈਂਤੀ ਮਿੰਟ ਹੋ ਗਏ, ਤਿੰਨ ਸਤੰਬਰ।
ਉਹਦੇ ਨਿਸ਼ਾਨੀ ਲਾ ਗਏ ਤੇ ਫਿਰ ਵੱਧ ਗਿਆ ਬਹੁਤ
ਤੇ ਇੱਧਰ ਦੇਖ ਲਓ ਬਈ ਝੋਨੇ ਮਾ ਪਾਣੀ ਚੱਲ ਪਿਆ। ਬਿੱਲੇ ਵੀਰੇ ਕੀ ਹਾਲਾਤ ਨੇ?
ਹਾਲਾਤ ਤੁਹਾਡੇ ਸਾਹਮਣੇ ਹੀ ਹੈ ਬਾਈ, ਦੇਖੋ ਪਾਣੀ ਪਾਣੀ ਹੋਇਆ ਪਿਆ, ਪਾਣੀ ਪਾਣੀ।
ਤੇ ਵੀਰੇ ਸਵੀਟ ਚੈੱਕ ਕਰੋ ਪਾਣੀ ਦੀ ਸਵੀਟ। ਤੇ ਇੱਧਰ ਬਾਈ ਭਸਮੜਾ ਖੜੇ ਆ ਇਸ ਟਾਈਮ। ਪਹਿਲਾਂ ਆਪਾਂ ਜਲਾਹ ਖੇੜੀ ਤੁਹਾਨੂੰ ਦਿਖਾਇਆ, ਜਲਾਹ ਖੇੜੀ ਮਾ ਪਾਣੀ ਵੜ ਗਿਆ। ਤੇ ਇੱਧਰ ਭਸਮੜੇ ਨੂੰ ਦੇਖੋ ਵੀਰੇ, ਪਾਣੀ ਚੱਲ ਗਿਆ, ਇਹ ਦੇਖ ਲਓ ਸਾਹਮਣੇ।
ਪਾਣੀ ਬਹੁਤ ਯਾਰ।
ਤੇ ਇੱਧਰ ਬਾਕੀ ਉੱਧਰ ਤਾਂ ਆਪਣਾ ਚਲੇ ਰਿਹਾ, ਦੇਖੋ ਸਾਹਮਣੇ ਦੁੜਦ ਮਹਿਮੂਦਪੁਰ ਤੇ ਦੌਲਤਪੁਰ ਨੂੰ ਵੀ ਚੱਲ ਗਿਆ।
ਬਾਕੀ ਸੇ ਸੇਬੀ ਕੇ ਪਿੰਡ ਕੀ ਮਾਹੌਲ
ਦੌਲਤਪੁਰ ਨੂੰ ਵੀ ਆ ਰਿਹਾ,
ਬਾਕੀ ਇਸ ਪਿੰਡ ਦਾ, ਇਸਕਾ ਪਿੰਡ ਪਾਣੀ ਬੁੱਢਣਪੁਰ ਉੱਧਰ ਵੀ ਵੜ ਗਿਆ ਬਾਈ ਨੂੰ ਰਾਤ ਤੱਕ ਪਹੁੰਚ ਜਾਏਗਾ ਬਾਈ ਕਹਿ ਰਿਹਾ ਵੀ ਇੰਨਾ ਜ਼ਿਆਦਾ ਬਈ ਓਵਰਫਲੋ ਪਾਣੀ ਹੋ ਗਿਆ ਘੱਗਰ ਮਾ।
ਉਹ ਰਾਤ ਤੱਕ ਪਹੁੰਚ ਜਾਏਗਾ ਉੱਥੇ।
ਤੇ ਬਾਕੀ ਦੇਖਦੇ ਹਾਂ ਕੀ ਬਣਦਾ। ਤੇ ਆਪਾਂ ਤੁਹਾਨੂੰ ਹੁਣ ਦਿਖਾਉਂਦੇ ਵੀਰੋ ਮਹਿਮੂਦਪੁਰ ਵਾਲਾ ਘੱਗਰ, ਜਿੱਥਾ ਬਈ ਸਾਰੇ ਪਾਸੇ ਪਾਣੀ ਪਾਣੀ ਹੋ ਗਿਆ ਤੇ ਕੀ ਬਣੇਗਾ ਬਾਕੀ ਉਹ ਤੁਹਾਨੂੰ ਦਿਖਾਵਾਂਗੇ।
ਬਸ ਹੋਣਾ ਪਾਣੀ ਬਾ ਬਾਣੀਆਂ ਵਿੱਚ ਅੰਦਰ ਉਹ ਹੋਰ ਉਹ ਢੰਗ ਫੜਨ ਦਾ
ਤੇ ਜਿਹੜਾ ਵੀਰੋ ਪਿੱਛੇ ਬੰਨ ਆ, ਜਿਹੜਾ ਆਪਣਾ ਬੜਲੀ ਬੰਨ, ਜਦ ਦੋ ਹਜ਼ਾਰ ਤੇਈ ਮਾ ਬਾਈ ਫਲੱਡ ਆਇਆ ਤਾਂ ਸਾਰੇ ਝੋਨੇ ਮਰ ਗਏ, ਤਿੰਨ ਤਿੰਨ ਵਾਰੀ ਕਿਸਾਨਾਂ ਨੇ ਵੀ ਝੋਨੇ ਲਾਏ ਤੇ ਉਸ ਟਾਈਮ ਬਾਈ ਬੜਲੀ ਤੇ ਜਿਹੜਾ ਬੰਨ ਟੁੱਟਿਆ ਦਾ, ਤੇ ਤਾਂ ਕਰਕੇ ਵੀ ਸਾਰੇ ਪਿੰਡਾਂ ਬੜਲੀ ਤੇ ਮਹਿਮੂਦਪੁਰ, ਦੁੜਦ ਤੇ ਦੌਲਤਪੁਰ ਪਾਣੀ ਵੜਿਆ ਦਾ। ਤੇ ਉਹ ਬੰਨ ਬਈ ਇਸ ਇਸ ਵਾਰ ਲਾਇਆ ਤਾਂ ਥੋੜ੍ਹਾ ਜਿਹਾ ਪੱਕਾ ਕਰਕੇ ਲਾਇਆ ਨਹੀਂ, ਤੇ ਉਹ ਵੀ ਬਈ ਟੁੱਟਣ ਵਾਲਾ, ਤੇ ਬਾਈ ਉਹ ਵੀ ਖੁੱਲ ਗਿਆ ਤਾ ਸਵੇਰੇ।
ਖੁੱਲ ਗਿਆ, ਸਵੇਰੇ ਹੀ ਖੁੱਲਿਆ ਉਹ
ਬਾਕੀ ਬ- ਵੀਰਾਂ ਨੇ
ਸਵੇਰੇ ਦੋ ਤਿੰਨ ਜਗ੍ਹਾ ਤੇ ਖੁੱਲ ਰਿਹਾ ਤਾ ਲਾਗ ਆਇਆ ਫਿਰ ਵੀ ਦੇਖੋ।
ਤੇ ਬਾਕੀ ਵੀਰੋ ਕਈ ਵੀਰ ਆਪਣੇ ਲੱਗ ਰਹੇ ਆ ਲਗਾਤਾਰ ਬੰਨ ਲਾਣ, ਪਰ ਬਾਕੀ ਵੀਰੋ ਦੇਖਦੇ ਆ ਕੀ ਬਣਦਾ, ਉਹ ਵੀ ਤੁਹਾਨੂੰ ਅਪਡੇਟ ਦੇਵਾਂਗੇ। ਤੇ ਅੱਜ ਦੀ ਅਪਡੇਟ ਆਏ ਤਿੰਨ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ ਤੇ ਟਾਈਮ ਹੋ ਗਿਆ ਵੀ ਸਾਢੇ ਛੇ ਸ਼ਾਮ ਕੇ।
ਕੀ ਯਾਰ, ਕੀ ਆ, ਕੀ ਆ?
ਤੇ ਬਾਕੀ ਵੀਰੋ ਲੋਕਾਂ ਨੂੰ ਬਹੁਤ ਇਸ ਟਾਈਮ ਪ੍ਰੋਬਲਮਾਂ ਹੋਈ ਪਈਆਂ, ਕਿਉਂਕਿ ਪਾਣੀ ਇੰਨਾ ਜ਼ਿਆਦਾ ਹੋ ਰਿਹਾ, ਦੇਖ ਸਕਦੇ ਹੋ ਤੁਸੀਂ ਕਿੰਨੀ ਸਪੀਡ ਆ ਪਾਣੀ ਦੀ, ਚੈੱਕ ਕਰ ਲਓ ਤੁਸੀਂ
ਮਾਰ ਖਤਮ ਗਿਰ ਗਿਆ
ਬਹੁਤ ਸਪੀਡ ਆ ਪਾਣੀ ਆ ਉਹਦੇ ਛੱਲ ਛੱਲ ਦੱਸ ਉਹ ਥੱਲੇ ਯਾਰ
ਸਪੀਡ ਦੇਖੋ ਬਈ, ਇੰਨੀ ਜ਼ਿਆਦਾ ਸਪੀਡ ਆ ਰਹੀ ਆ, ਮਤਲਬ ਸਮਝ ਨਹੀਂ ਆ ਰਿਹਾ ਵੀ ਇੰਨੀ ਸਪੀਡ ਆਪਾਂ ਨੇ ਅੱਜ ਤੱਕ ਦੇਖੀ ਨਹੀਂ ਪਾਣੀ ਦੀ ਇਸ ਘੱਗਰ ਮਾ। ਤੇ ਬਾਕੀ ਵੀ ਚੱਲਦੇ ਆ ਵੀਰੋ ਆਪਾਂ ਪੁਲ ਪੁਲ ਉਹ ਵੀ ਤੁਹਾਨੂੰ ਅਪਡੇਟ ਜ਼ਰੂਰ ਦਿਖਾਵਾਂਗੇ। ਦੁੜਦ ਵਿੱਚ ਜਿਹੜਾ ਪਾਣੀ ਵੜ ਰਿਹਾ ਤੇ ਉਹ ਵੀ ਤੁਹਾਨੂੰ ਜੇ ਜ਼ਿਆਦਾ ਮਾਰ ਵੀਰੋ ਦੁੜਦ, ਮਹਿਮੂਦਪੁਰ, ਦੌਲਤਪੁਰ, ਬੜਲੀ ਤੇ ਇੱਧਰ ਜਲਾਹ ਖੇੜੀ ਤੇ ਕਈ ਪਿੰਡਾਂ ਨੂੰ ਆ ਬਾਈ ਇੱਧਰ।
ਆ ਪਾਣੀ ਵਧਣ ਲੱਗ ਰਿਹਾ।
ਤੇ ਬਾਕੀ ਇੱਧਰ ਵੀ ਭ- ਭਸਮੜਾ ਪਿੰਡ ਆ, ਉਹਦੇ 'ਚ ਵੀ ਵੜ ਗਿਆ ਪਾਣੀ। ਤੇ ਇੱਧਰ ਉਹ ਦੇਖ ਲਓ ਸਾਹਮਣੇ ਉੱਧਰ ਨੂੰ ਬਾਹਰ ਨਿਕਲਿਆ ਮੋਟਰ ਦੇ ਉੱਧਰ ਨੂੰ। ਤੇ ਬਾਕੀ ਦੇਖਦੇ ਆ ਵੀ ਕੀ ਹਾਲਾਤ ਬਣਦੇ ਆ, ਵੀਡੀਓ ਤੁਹਾਨੂੰ ਅਪਡੇਟ ਦਿੰਦੇ ਰਹਾਂਗੇ। ਤੇ ਚਲੋ ਫਿਰ ਚੱਲਦੇ ਆ, ਪਹਿਲਾਂ ਤੁਹਾਨੂੰ ਘੱਗਰ ਦਿਖਾਉਂਦੇ ਆ ਜਾ ਕੇ।
ਪੀਂਘ ਜੀ ਤੇ ਪੈ ਗਈ ਦੇਖੋ।
ਉਹ ਇੱਧਰ ਸੱਤ ਰੰਗੀ ਪੀਂਘ ਵੀ ਪੈ ਗਈ, ਇਹ ਸੰਕੇਤ ਦੇ ਰਿਹਾ ਬਈ ਅੱਗਾ ਮੌਸਮ ਪੂਰਾ ਸਾਫ਼ ਆ, ਪਰ ਆਪਾਂ ਵਿਸ਼ਵਾਸ ਨਹੀਂ ਕਰ ਸਕਦੇ ਕਿਉਂਕਿ ਬਈ ਜਿਸ ਹਿਸਾਬ ਤੇ ਪਾਣੀ ਆ ਰਿਹਾ ਤੇ ਉਸਕਾ ਕੋਈ ਪਤਾ ਨਹੀਂ। ਇੱਧਰ ਦੇਖ ਲਓ ਵੀਰੋ, ਸਤਰੰਗੀ ਪੀਂਘ ਪੈ ਗਈ ਆਪਣੇ ਆਸਮਾਨ ਪਾ। ਤੇ ਇੱਧਰ ਪਾਣੀ ਦੇਖ ਲਓ ਬਈ, ਆਪਾਂ ਦਿਖਾਇਆ ਤੁਹਾਨੂੰ ਵੜ ਗਿਆ ਝੋਨਾ, ਦੇਖ ਲਓ ਪੂਰਾ ਬਈ, ਮਤਲਬ ਤਿਆਰੀ ਪਾ ਖੜਾ ਝੋਨਾ ਆ ਤੇ ਪਾਣੀ ਇੰਨੀ ਜ਼ਿਆਦਾ ਮਾਰ ਹੋ ਰਹੀ ਆ। ਤੇ ਬਾਕੀ ਚਲੋ ਫਿਰ ਤੁਹਾਨੂੰ ਦਿਖਾਉਂਦੇ ਆਪਾਂ ਘੱਗਰ।
ਸੜਕ ਨਾ ਜਾਣਾ ਪਰਲੀ ਵਾ
ਨਾ ਉੱਧਰ ਨਹੀਂ ਜਾਣਾ।
ਟੁੱਟੀ ਵੀ ਆਊਗਾ।
ਤੇ ਦਿਖਾਵਾਂ ਬਈ ਤੁਹਾਨੂੰ ਜਗ੍ਹਾ ਘੱਗਰ। ਤੇ ਘੱਗਰ ਇੰਨਾ ਜ਼ਿਆਦਾ ਓਵਰਫਲੋ ਹੋ ਰਿਹਾ ਤੇ ਲਾਈਵ ਇਵਕੀ ਵੀਡੀਓ ਆਇਓ ਤੇ ਚੈੱਕ ਕਰ ਲਿਓ। ਤਿੰਨ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਟਾਈਮ ਹੋ ਗਿਆ ਵੀਰੋ ਛੇ ਵੱਜ ਕੇ ਚਾਲੀ ਮਿੰਟ। ਤੇ ਚਲੋ ਫਿਰ ਘੱਗਰ ਮਾ ਦਿਖਾਵਾਂ ਤੁਹਾਨੂੰ।
ਚਲੋ।
ਆਪਾਂ ਇੱਧਰ ਦਾ ਜਲਾਹ ਤੋਂ ਆ ਗਏ ਤੇ ਉਹ ਤੇ ਬਾਈ ਉਹਦਾ ਕੱਲ ਨਾ ਚਰੀ ਖੜੀ ਸੀ, ਉਹ ਵੀ ਡੁੱਬ ਗਈ ਆ, ਉਹ ਜੀਰੀ ਦਾ ਤਾਂ ਪਤਾ ਹੀ ਨਹੀਂ ਦੇਖੋ। ਆਹ ਲਗਾ ਖੰਭੇ ਆਪਣੇ ਵਾਲੇ। ਬਾਕੀ ਦੇਖ ਲਓ ਖੰਭੇ ਦਾ ਲੈਵਲ ਚੈੱਕ ਕਰ ਲਓ। ਤੇ ਅੱਗੇ ਆ ਗਿਆ ਵੀ ਮਹਿਮੂਦਪੁਰ ਵਾਲਾ ਘੱਗਰ। ਤੇ ਬਾਕੀ ਤੁਹਾਨੂੰ ਦਿਖਾਉਂਦੇ ਆ ਵੀਰੋ ਪਾਣੀ। ਤੇ ਇੱਧਰ ਵੀ ਵੜ ਗਿਆ ਦੇਖੋ, ਇੱਧਰ ਇੰਨੀ ਉੱਚੀ ਜਗ੍ਹਾ ਬਾਈ, ਇੱਧਰ ਵੀ ਪਾਣੀ ਚੜ ਗਿਆ ਇੰਨਾ ਦੇਖ ਲਓ। ਤੇ ਉੱਧਰ ਆ ਗਿਆ ਆਪਣਾ ਜਲਾਹਖੇੜੀ ਜਿੱਥੋਂ ਆਪਾਂ ਤੁਹਾਨੂੰ ਹੁਣ ਦਿਖਾਇਆ। ਤੇ ਇੱਧਰ ਚੈੱਕ ਕਰ ਲਓ ਪਾਣੀ ਉਹ ਪਾਣੀ ਦੇਖ ਲਓ ਵੀਰੋ। ਤੇ ਲੋਕ ਬਈ ਇੰਨੇ ਜ਼ਿਆਦਾ ਪਰੇਸ਼ਾਨ ਆ। ਤੇ ਇੱਧਰ ਦੇਖ ਲਓ ਬਈ ਇੰਨੀ ਉੱਚੀ ਜਗ੍ਹਾ ਵੀ ਪਾਣੀ ਚੜ ਗਿਆ, ਇੰਨਾ ਲੈਵਲ ਵੱਧ ਰਿਹਾ ਦੇਖੋ, ਪੁਲੀਆਂ ਦੇਖੋ।
ਕੱਲ ਚਰੀ ਦਿਖਾਈ ਤੀ, ਪਾਣੀ ਹੈ ਨਹੀਂ ਦਾ ਚਰੀ।
ਤੇ ਇੰਨਾ ਜ਼ਿਆਦਾ ਬਈ ਪਾਣੀ ਵੱਧ ਗਿਆ ਘੱਗਰ ਅੱਜ ਤੇ ਬਹੁਤ ਲੋਕ ਬਈ ਪਰੇਸ਼ਾਨ ਆ ਇਸ ਟਾਈਮ। ਤੇ ਕੀ ਬਣੇਗਾ, ਕਿਉਂਕਿ ਬਈ ਤੁਹਾਨੂੰ ਪਤਾ ਹੀ ਆ ਝੋਨੇ ਪੱਕਣ ਤੇ ਆ। ਤੇ ਇਸ ਟਾਈਮ ਦੇਖੋ ਪੁਲ ਪਾ ਕਿੰਨਾ ਇਕੱਠ ਆ। ਆਹ ਦੇਖ ਲਓ ਬਈ ਪੁਲ ਤੇ ਇੰਨਾ ਜ਼ਿਆਦਾ ਇਕੱਠ ਹੋ ਰਿਹਾ ਅੱਜ। ਲੈ ਵੀਰੋ ਪਹੁੰਚ ਗਏ ਆਪਾਂ ਮਹਿਮੂਦਪੁਰ ਵਾਲੇ ਘੱਗਰ ਵਾ ਤੇ ਲੈਵਲ ਚੈੱਕ ਕਰ ਲਓ ਬਈ ਪਾਣੀ ਦਾ।
ਪੁਲ ਜ਼ਰੂਰ ਗਿਰਿਆ, ਹੋਰ ਗਿਰਨਾ ਗਿਰੋ।
ਤੇ ਚਾਰੇ ਪਾਸੇ ਬਈ ਦੇਖੋ ਇੰਨਾ ਜ਼ਿਆਦਾ ਪਾਣੀ ਹੋ ਗਿਆ।
ਸਾਹਿਬ ਦੇ ਬੰਦੇ ਖੜੇ ਆ, ਗੱਡੀਆਂ ਖੜੀਆਂ, ਮੋਟਰਸਾਈਕਲ।
ਤੇ ਤਿੰਨ ਤਰੀਕ ਕੀ ਅਪਡੇਟ ਦੇ ਰਹੇ ਹਾਂ ਆਪਾਂ ਵੀਰੋ, ਸ਼ਾਮ ਕੇ ਛੇ ਵਜੇ ਕਾ ਪੰਜਾਹ ਮਿੰਟ ਹੋ ਗਏ।
ਪਾਣੀ ਚੱਲ ਰਿਹਾ ਸਾਲੇ ਨੇ ਭੈਣ ਗਿਰ
ਤੇ ਲੋਕ ਵੀ ਇੰਨੇ ਜ਼ਿਆਦਾ ਪਰੇਸ਼ਾਨ ਨੇ। ਉਹ ਪਿੰਡ ਦੇ ਵਿੱਚ ਮਹਿਮੂਦਪੁਰ ਆਏ ਸਮਾਂ ਪਾਣੀ ਵੜ ਕੇ ਆਇਆ ਹੋਣਾ। ਤੇ ਇਸ ਤੋਂ ਬੜਾ ਪਿੰਡ ਵੀਰੋ ਦੁੜਦਾ, ਉਸ ਸਮਾਂ ਵੀ ਪਹੁੰਚ ਗਿਆ ਪਾਣੀ ਤੇ ਆਪਣੇ ਪਿੰਡ ਮਾ ਪਹੁੰਚਣ ਵਾਲਾ ਵੀ ਦੌਲਤਪੁਰ ਮਾ। ਤੇ ਲੋਕ ਬਈ ਦੇਖ ਲਓ ਇਸ ਹਿਸਾਬ ਤੇ ਤਾਂ ਕਿੰਨਾ ਜ਼ਿਆਦਾ ਇਕੱਠ ਹੋ ਰਿਹਾ।
ਵਿਚਾਲਾ ਆ ਰਹੀ ਸੀ, ਵਿਚਾਲਾ ਆ ਰਹੀ।
ਤੇ ਉੱਧਰ ਵੀ ਬਈ ਜਲਾਹ ਖੇੜੀ ਪਿੰਡ ਵਾ
ਆਹੋ,
ਕਈ ਪਿੰਡਾਂ ਬਈ ਪਾਣੀ ਵੜ ਰਿਹਾ। ਇੱਧਰ ਦੇਖ ਲਓ ਇਹ ਜਗ੍ਹਾ ਸਾਰੀ ਖਾਲੀ ਦੀ ਬਈ, ਇੰਨੀ ਉੱਚੀ ਜਗ੍ਹਾ ਤੀ ਇਹ, ਤੇ ਇੱਧਰ ਵੀ ਪਾਣੀ ਚੜ ਗਿਆ ਦੇਖੋ।
ਉਹ ਅੱਟੀ ਦਾ ਆਪਣਾ ਮਾਰੇਗਾ ਉਹ ਲੱਕੜੀ ਨੂੰ ਪਤਾ ਮਹੀਨਾ ਹੋ ਗਿਆ ਚਲੀ ਨੂੰ।
ਫਿਰ ਸਾਲ ਉਹ ਥਾ ਕੀ ਨਾਮ ਉਸਕਾ, ਜਿਹੜਾ ਦੇਵੀਗੜ੍ਹ ਨਹੀਂ ਪੁਲ, ਦੇਵੀਗੜ੍ਹ ਪੁਲ ਆ, ਬੜੀ ਤਾਰ ਨਹੀਂ ਹੈ
ਇਹ ਦੇਖੋ ਵੀ ਕਿੰਨਾ
ਆਹ
ਖੰਭਾ ਤੇ ਉਹ ਲੱਗੀ
ਜ਼ਿਆਦਾ ਇਕੱਠ ਹੋ ਰਿਹਾ, ਕਿਉਂਕਿ ਲੋਕ ਬਈ ਪਰੇਸ਼ਾਨ ਆ, ਇੰਨਾ ਜ਼ਿਆਦਾ ਪਾਣੀ ਜਿਹੜਾ ਚੜ੍ਹਿਆ ਹੋਇਆ,
ਪਾਣੀ ਪਾਣੀ ਆ ਉਹ ਸਾਲੀ
ਸਾਰੇ ਡੱਕੇ ਪਾਸ ਰਹੇ ਆ, ਸਾਰੇ ਖੰਭੇ ਖੰਭੇ ਵਿੱਚ, ਸਾਰੇ ਮਿੱਟੀ
ਕਿਉਂਕਿ ਤੁਹਾਨੂੰ ਪਤਾ ਹੀ ਜਿਹੜਾ ਝੋਨਾ ਸਿਰ 'ਤੇ
ਵੀ ਫਸ ਰਹੀ
ਵੀ ਲੈਣ।
ਆਇਆ ਹੋਇਆ, ਪਰ ਪਾਣੀ ਵੀਰੋ ਘਟਣ ਦਾ ਨਾਂ ਨਹੀਂ ਲੈ ਰਿਹਾ ਤੇ ਵਧਣ ਦਾ ਨਾਂ ਲੈ ਰਿਹਾ।
ਨਹੀਂ ਤਾਂ ਉੱਧਰ ਵਾਲਾ
ਤੇ ਅੱਜ ਕੀ ਜਿਹੜੀ ਅਪਡੇਟ ਆ ਤੇ ਪਾਣੀ ਦਾ ਸਪੀਡ ਚੈੱਕ ਕਰੋ ਅੱਜ ਕਿੰਨੀ ਜ਼ਿਆਦਾ ਦੇਖੋ।
ਨਹੀਂ, ਉਹਦਾ ਰਾਵੜ ਇਹ ਮੜੀ ਮੜੀ ਕੱਟ ਹੋ ਗਈ ਨਹੀਂ ਸਾਰੀ ਕਰੰਟ ਆਏਗਾ।
ਰੌੜ ਮਾ ਰਹਿ ਗਿਆ, ਆਪਾਂ ਕੰਡੇ ਛੱਡਾਂਗੇ ਪਾਣੀ ਤੇਜ਼ੀ ਨਾਲ ਛੱਡਾਂਗਾ ਸਾਰੇ ਤੱਕ ਤਾਰਾਂ ਤੁਰਾਂ ਖਿੱਚ ਲਏ ਆ।
ਹੁਣ ਫੇਰ ਤੋਂ ਇਹ ਜੀ ਹੈ।
ਉਹ ਤਾਰਾਂ ਤੁਰਾਂ ਸਾਰੇ ਖਿੱਚ
ਬਾਕੀ ਤੁਹਾਨੂੰ ਵੀਰੋ
ਕਬਾੜ ਫਸ ਰਿਹਾ,
ਵੱਧ ਰਿਹਾ, ਵੱਧ ਰਿਹਾ।
ਅਪਡੇਟ ਆਪਾਂ ਰੋਜ਼ ਹੀ ਦਿੰਦੇ ਰਹਿਣਗੇ, ਆਪਾਂ ਰੋਜ਼ ਕੀ ਤੁਹਾਨੂੰ ਦੇ ਵੀ ਰਹੇ ਹਾਂ। ਤੇ ਅੱਜ ਤਿੰਨ ਤਰੀਕ ਦੇ ਰਹੇ ਹਾਂ, ਕੱਲ੍ਹ ਕੀ ਵੀ ਦੇਵਾਂਗੇ। ਤੇ ਘੱਗਰ ਦਾ ਲੈਵਲ ਤੋਂ ਵੀ ਚੈੱਕ ਕਰ ਲਓ। ਤੇ ਇਸ ਤੋਂ ਬਾਅਦ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਦੁੜਦ ਪਿੰਡ ਤੇ ਜਿਹੜਾ ਸੜਕਾਂ ਨੂੰ ਪਾਣੀ ਚੱਲ ਰਿਹਾ। ਤੇ ਚਲੋ ਫਿਰ ਚੱਲਦੇ ਹਾਂ ਉੱਥੇ।
ਦੇਖ ਲਓ ਬਈ, ਪਾਣੀ ਓ ਪਾਣੀ ਹੋ ਗਿਆ ਚਾਰੋਂ ਪਾਸਾ, ਇੰਨਾ ਜ਼ਿਆਦਾ ਬਈ ਪਾਣੀ ਵੱਧ ਗਿਆ। ਤੁਸੀਂ ਚੈੱਕ ਕਰ ਲਓ। ਤੇ ਵੀਰੋ, ਕਮੈਂਟ ਆਪਣਾ ਦੇਖ ਲਓ, ਸਹੀ ਸਲਾਮਤ ਕਰੇ ਕਰੋ, ਕਿਉਂਕਿ ਵੀਰੋ ਆਪਾਂ ਝੂਠ ਨਹੀਂ ਬੋਲਦੇ। ਆਪਾਂ ਹੋਰ ਬਲੌਗਰਾਂ ਵਾਂਗੂ ਨਹੀਂ ਬਈ ਵਿਊ ਲੈਣ ਕੇ ਮਾਰੇ ਆਪਾਂ ਝੂਠ ਬੋਲੀ ਜਾਈਏ, ਕਿਉਂਕਿ ਆਪਾਂ ਸੱਚ ਆ ਜੋ ਅਸੀਂ ਦੱਸ ਰਹੇ ਹਾਂ ਤੁਹਾਨੂੰ ਸਾਰਾ ਕੁਝ। ਤੇ ਸ਼ਾਮ ਦਾ ਟਾਈਮ ਹੋ ਗਿਆ ਵੀਰੋ, ਸੱਤ ਵਜਣੇ ਵਾਲੇ ਹੋ ਗਏ ਤੇ ਇਹ ਆਪਾਂ ਤਾਜੀ ਤਾਜੀ ਅਪਡੇਟ ਦਿਖਾ ਰਹੇ ਹਾਂ।
ਸੂਰਜ ਦਿਖਾ ਦੇ, ਸੂਰਜ ਦਿਖਾ ਦੇ ਯਾਰ ਬੰਦਿਆਂ ਨੂੰ ਨਹੀਂ ਪਤਾ।
ਤੇ ਬਾਈ ਬਾਕੀ ਇੱਧਰ ਸੂਰਜ ਵੀ ਦੇਖ ਲਓ ਵੀ, ਸ਼ਾਮ ਦਾ ਵੇਲਾ ਹੋ ਰਿਹਾ ਪੂਰਾ।
ਛਿਪ ਗਿਆ।
ਇੱਧਰ ਦੇਖ ਲਓ, ਛਿਪ ਗਿਆ ਸੂਰਜ ਵੀ। ਤੇ ਇੱਧਰ ਪਾਣੀ ਚੈੱਕ ਕਰ ਲਓ ਤੁਸੀਂ।
ਕੋਈ ਕੀ ਲੈਣੀ ਪਹਿਲਾਂ ਦਿਖਾ ਦੇ।
ਬਾਕੀ ਵੀਰੋ, ਆਪਾਂ ਮਹਿਮੂਦਪੁਰ ਵਾਲਾ ਘੱਗਰ ਤੁਹਾਨੂੰ ਦਿਖਾਇਆ ਤੇ ਉਹ ਆਪਾਂ ਤੁਹਾਨੂੰ ਦਿਖਾਇਆ ਦੁਰਦ ਦੇ ਵਿੱਚ ਜਿਹੜਾ ਪਾਣੀ ਸੜਕਾਂ ਦੇ ਉੱਪਰ ਨੂੰ ਟੱਪਿਆ ਤੇ ਆਪਣੇ ਪਿੰਡ ਦੌਲਤਪੁਰ ਜਾਣ ਵਾਲਾ।